ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਵੱਲੋਂ ਤੇਈ ਦਸੰਬਰ ਤੱਕ ਸਮਾਰਟ ਇੰਡੀਆ ਹੈਕਾਥਨ ਕਰਵਾਈ ਜਾ ਰਹੀ ਹੈ। ਇਸ ਵਿੱਚ ਦੇਸ਼ ਭਰ ਦੀਆਂ ਕੁੱਲ ਛੱਤੀ ਟੀਮਾਂ ਤੇ ਸੈਂਕੜੇ ਪ੍ਰਤਿਭਾਸ਼ਾਲੀ ਵਿਦਿਆਰਥੀ ਹਿੱਸਾ ਲੈ ਰਹੇ ਨੇ। ਇਸ ਹੈਕਾਥਨ ਵਿੱਚ ਜਲ ਸ਼ਕਤੀ ਮੰਤਰਾਲੇ ਵੱਲੋਂ ਦਿੱਤੀਆਂ ਚੁਣੌਤੀਆਂ ਭਰੀਆਂ ਸਮੱਸਿਆਵਾਂ ਲਈ ਸੂਚਨਾ ਤਕਨਾਲੋਜੀ ਦੀ ਮਦਦ ਨਾਲ ਹੱਲ ਲੱਭਣ ਲਈ ਉਪਰਾਲੇ ਕੀਤੇ ਜਾਣਗੇ। ਕੇਂਦਰੀ ਸਿੱਖਿਆ ਮੰਤਰਾਲੇ ਦੇ ਨਵਾਚਾਰ ਸੈੱਲ ਤੇ All India Council for Technical Education ਨੇ ਐਲਪੀਯੂ ਨੂੰ ਦੇਸ਼ ਭਰ ਵਿੱਚ ਚੁਣੇ ਗਏ ਨੋਡਲ ਕੇਂਦਰਾਂ ਵਿੱਚ ਸ਼ਾਮਿਲ ਕੀਤਾ ਹੈ। ਪ੍ਰੋ ਵਾਈਸ ਚਾਂਸਲਰ ਰਸ਼ਮੀ ਮਿੱਤਲ ਨੇ ਇਸ ਮੁਕਾਬਲੇ ਦਾ ਉਦਘਾਟਨ ਕਰਦਿਆਂ ਦੱਸਿਆ ਕਿ ਇਸ ਵਿੱਚ ਮੇਜ਼ਬਾਨ ਪੰਜਾਬ ਅਤੇ ਤਾਮਿਲਨਾਡੂ, ਕਰਨਾਟਕ, ਮਣੀਪੁਰ, ਓਡੀਸ਼ਾ, ਪੱਛਮੀ ਬੰਗਾਲ ਸਮੇਤ ਕੁੱਲ ਚੌਦਾਂ ਭਾਰਤੀ ਰਾਜਾਂ ਦੀਆਂ ਟੀਮਾਂ ਹਿੱਸਾ ਲੈ ਰਹੀਆਂ ਨੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਦੇਸ਼ ਭਰ ਵਿੱਚ ਕਰਵਾਏ ਜਾ ਰਹੇ ਹੈਕਾਥਨ ਮੁਕਾਬਲਿਆਂ ਦੇ ਪ੍ਰਤੀਭਾਗੀਆਂ ਨੂੰ ਸੰਬੋਧਨ ਕੀਤਾ। ਇਸ ਪ੍ਰੋਗਰਾਮ ਦੇ ਥੀਮ ਤਹਿਤ ਸਮਾਜਿਕ ਲੋੜਾਂ ਦੇ ਇੱਕ ਵਿਆਪਕ ਸਪੈਕਟਰਮ ਨੂੰ ਸ਼ਾਮਿਲ ਕਰਦੇ ਹੋਏ ਜਲ ਸ਼ਕਤੀ ਮੰਤਰਾਲੇ ਨੇ ਸਿੰਚਾਈ ਪ੍ਰਣਾਲੀ ਦੇ ਪਾਈਪ ਤੇ ਸੂਖਮ ਸਿੰਚਾਈ ਨੈਟਵਰਕ ਵਿੱਚ ਆਰਟੀਫੀਸ਼ੀਅਲ ਇੰਟੈਲੀਜੈਂਸ ਦੀ ਵਰਤੋਂ ਕਰਨ ਦੇ ਢੰਗ ਤਰੀਕਿਆਂ ਬਾਰੇ ਸੁਝਾਅ ਭੇਜੇ ਨੇ। ਇਸ ਦੌਰਾਨ ਵੱਖ-ਵੱਖ ਸਾਫਟਵੇਅਰ ਵੀ ਤਿਆਰ ਕੀਤੇ ਜਾਣਗੇ ਤਾਂ ਜੋ ਮਨੁੱਖੀ ਸਮਝ, ਪੁਰਾਤਨ ਤਕਨਾਲੋਜੀ ਵਿੱਚ ਨਵਾਚਾਰ ਤੇ ਆਰਟੀਫੀਸ਼ੀਅਲ ਇੰਟੈਲੀਜੈਂਸ ਦੀ ਸੂਚਨਾ ਤਕਨਾਲੋਜੀ ਦੀ ਸੁਚੱਜੀ ਵਰਤੋਂ ਕਰਦੇ ਹੋਏ ਆਮ ਲੋਕਾਂ ਦੇ ਜੀਵਨ ਨੂੰ ਸੁਖਾਲਾ ਬਣਾਉਣ ਦੇ ਢੰਗ ਤਰੀਕਿਆਂ ਬਾਰੇ ਰਣਨੀਤੀ ਤਿਆਰ ਹੋ ਸਕੇ।
ਸਾਡਾ ਪ੍ਰੋਜੈਕਟ ਐਗਰੀਕਲਚਰ 'ਤੇ ਬੇਸਡ ਹੈ, ਯਾਨੀ ਖੇਤੀਬਾੜੀ ਤੋਂ ਰਿਲੇਟਡ ਹੈਗਾ। ਇਸ ਵਿੱਚ ਅਸੀਂ ਮੋਇਸਚਰ ਨੂੰ ਡਿਟੈਕਟ ਕਰ ਰਹੇ ਹਾਂ। ਮੈਂ ਆਪਣੀ ਸਰਕਾਰ ਦਾ ਬਹੁਤ ਜ਼ਿਆਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਸਾਨੂੰ ਇਹ ਅਪੋਰਚੁਨਿਟੀ ਦਿੱਤੀ ਹੈ ਸਾਨੂੰ, ਤਾਂ ਕਿ ਅਸੀਂ ਆਪਣੀ ਇਨੋਵੇਸ਼ਨ ਦਿਖਾ ਸਕਾਂ।